ਰਹੇ ਵੀ ਡੇਰਾ ਬਾਬਾ ਨਾਨਕ ਦੀ ਫਰੂਟ ਦੀ ਦੁਕਾਨ। ਅਕਸਰ ਵਿਆਹ ਸ਼ਾਦੀਆਂ ਦੇ ਵਿੱਚ ਕਿਸੇ ਨੇ ਕੋਈ ਟੋਕਰੀ ਟਾਕਰੀ ਫਰੂਟ ਦੀ ਬਣਾਉਣੀ ਹੈਗੀ ਆ ਤੇ ਆ ਤੁਸੀਂ ਦੇਖ ਰਹੇ ਹੋ, ਟੋਕਰੀਆਂ ਜਿਹੜੀਆਂ ਨੇ ਬਣ ਰਹੀਆਂ ਨੇ ਹੈਗੀਆਂ ਨੇ। ਤੁਹਾਨੂੰ ਦਿਖਾਉਣੇ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੀ ਇਹਨਾਂ ਜਿਹੜਾ ਦੇਖੋ ਜੀ ਸਜਾਵਟ ਇਹਨਾਂ ਦੀ ਹੋ ਰਹੀ ਹੈਗੀ ਆ। ਬਾਹਰ ਕਿਤੇ ਤੁਹਾਨੂੰ ਜਾਣ ਦੀ ਜ਼ਰੂਰਤ ਨਹੀਂ, ਡੇਰਾ ਬਾਬਾ ਨਾਨਕ ਵਿੱਚ ਇਹ ਜਿਹੜੀ ਆ ਸਾਰਾ ਤੁਹਾਨੂੰ ਫਰੂਟ ਦੀਆਂ ਟੋਕਰੀਆਂ ਬਣੀਆਂ ਤੁਹਾਨੂੰ ਮਿਲ ਸਕਦੀਆਂ ਨੇ। ਅਮਰੀਕ ਫਰੂਟ ਵਾਲਾ ਡੇਰਾ ਬਾਬਾ ਨਾਨਕ ਜੀ ਮਸ਼ਹੂਰ ਦੁਕਾਨ ਹੈਗੀ ਆ। ਆ ਤੁਸੀਂ ਦੇਖ ਰਹੇ ਹੋ, ਵਧੀਆ, ਬਹੁਤ ਹੀ ਵਧੀਆ ਫਰੂਟ ਦੀ ਦੁਕਾਨ ਜਿਹੜੀ ਆ ਵਧੀਆ ਤਰੀਕੇ ਨਾਲ ਸਜਾਈ ਦੀ ਹੈਗੀ ਆ ਜੀ। ਦੁਬਾਰਾ ਫੇਰ ਤੁਹਾਨੂੰ ਦਿਖਾਉਂਦੇ ਆ। ਜੇ ਤੁਸੀਂ ਵਿਆਹ ਸ਼ਾਦੀਆਂ ਦੇ ਵਿੱਚ ਠਾਕੇ ਦੇ ਵਿੱਚ ਜਾਂ ਤੁਸੀਂ ਟੋਕਰੀ ਜਾਂ ਜਿਹੜੇ ਫਰੂਟ ਦੀਆਂ ਲਵਾਉਣੀਆਂ ਨੇ, ਆਹ ਦੇਖ ਰਹੇ ਹੋ ਜੀ ਅਮਰੀਕ ਫਰੂਟ ਵਾਲਾ ਡੇਰਾ ਬਾਬਾ ਨਾਨਕ। ਜ਼ਰੂਰ ਇੱਕ ਵਾਰੀ ਇੱਥੇ ਡੇਰਾ ਬਾਬਾ ਨਾਨਕ ਵਿੱਚ ਆਓ ਜੀ। ਅਮਰੂਦ, ਹਰ ਤਰ੍ਹਾਂ ਦੀ ਚੀਜ਼ ਤੁਹਾਨੂੰ ਜਿਹੜਾ ਫਰੂਟ ਜਿਹੜਾ ਤੁਹਾਨੂੰ ਇੱਥੋਂ ਮਿਲੇਗਾ ਜੀ, ਅਮਰੀਕ ਫਰੂਟ ਵਾਲਾ ਜੀ। ਕਿਹੜਾ ਕਿਹੜਾ ਫਲ ਹੈ ਜੀ ਤੁਹਾਡੇ ਕੋਲ?
ਸਤਿ ਸ਼੍ਰੀ ਅਕਾਲ ਜੀ। ਸਾਡੇ ਹਰ ਤਰ੍ਹਾਂ ਦਾ ਫਰੂਟ ਤੁਹਾਨੂੰ ਭਾਜੀ ਮਿਲੇਗਾ, ਇੰਪੋਰਟਡ ਵੀ ਤੇ ਆਪਣੇ ਇੱਧਰ ਦਾ ਵੀ। ਜਿੱਦਾਂ ਤੁਸੀਂ ਵੇਖ ਸਕਦੇ ਹੋ, ਇੰਪੋਰਟਡ ਫਰੂਟ ਸਾਡੇ ਹੈਗੇ ਆ। ਪਰ ਆਪਾਂ ਸ਼ੁਰੂ ਕਰਦੇ ਹਾਂ, ਬਲੂਬੇਰੀ ਬਲੂਬੇਰੀ ਹੈ, ਠੀਕ ਹੈ ਜੀ। ਫਿਰ ਸਟ੍ਰਾਬੇਰੀ ਮਿਲੇਗੀ ਤੁਹਾਨੂੰ, ਠੀਕ ਹੈ ਜੀ। ਗ੍ਰੇਪਸ ਨੇ ਇੰਪੋਰਟਡ, ਵਧੀਆ ਜੰਬੋ ਗ੍ਰੇਪਸ ਵੀ ਹੈਗੇ ਆ, ਬਲੈਕ, ਕਾਲੇ, ਬਹੁਤ ਵਧੀਆ ਮਿੱਠੇ ਬੇਰ ਆ। ਫਰੈਸ਼ ਬੇਰ ਮਿਲਣਗੇ, ਇੰਪੋਰਟਡ ਗ੍ਰੇਪਸ ਮਿਲਣਗੇ ਤੁਹਾਨੂੰ। ਰੈੱਡ ਗਲੋ ਗ੍ਰੇਪਸ ਨੇ, ਇੰਪੋਰਟਡ ਨੇ ਨਿਊਜ਼ੀਲੈਂਡ ਦੇ, ਇਹ ਵੀ ਮਿਲਣਗੇ, ਠੀਕ ਹੈ ਜੀ। Dragon fruit, without seasonal fruit ਜਿਹੜੇ ਬਾਰਾਂ ਮਹੀਨੇ ਤੁਹਾਨੂੰ ਸਾਡੇ ਕੋਲ ਮਿਲਣਗੇ। ਅੰਬ ਅੰਬ ਅੱਜ ਕੱਲ੍ਹ ਤੁਹਾਨੂੰ ਕਿਤੋਂ ਨਹੀਂ ਮਿਲੇਗਾ, ਇੱਥੋਂ ਤੁਹਾਨੂੰ ਡੇਰਾ ਬਾਬਾ ਨਾਨਕ 'ਚ ਮੇਨ ਦੁਕਾਨ ਤੋਂ, ਅਮਰੀਕ ਫਰੂਟ ਸ਼ੋਪ ਤੋਂ ਜ਼ਰੂਰ ਮਿਲੇਗਾ, ਠੀਕ ਹੈ। ਨਾਗਪੁਰੀ ਸੰਤਰਾ ਵਾ, ਇੰਪੋਰਟਡ ਪੀਅਰ, ਇਹ ਨਿਊਜ਼ੀਲੈਂਡ ਦਾ ਪੀਅਰ ਹੈ, ਬਹੁਤ ਵਧੀਆ ਮਿੱਠਾ ਤੇ ਰਸੇ ਵਾਲਾ ਹੁੰਦਾ ਹੈ, ਠੀਕ ਹੈ ਜੀ। ਪਪੀਤਾ, ਐਪਲ ਬੇਰ, ਐਪਲ ਬੇਰ ਨੇ, ਬਹੁਤ ਮੋਟੇ ਵਧੀਆ ਬੇਰ ਮਿਲਦੇ ਆ, ਠੀਕ ਹੈ। ਪਾਈਨਐਪਲ ਦੇਖੋ ਜੀ, ਫਿਰ ਇਹਦੇ 'ਚ ਦੋ ਵੈਰਾਈਟੀਆਂ ਹੁੰਦੀਆਂ ਨੇ, ਇੱਕ ਰਾਜਾ ਤੇ ਇੱਕ ਰਾਣੀ। ਬਿਲਕੁਲ ਫਰੈਸ਼, ਬਹੁਤ ਵਧੀਆ ਮਿੱਠੀ ਹੁੰਦੀ ਆ ਉਹ ਤੇ ਖਾਣ 'ਚ ਬਹੁਤ ਵਧੀਆ ਹੁੰਦੀ ਆ। ਪਪੀਤਾ ਉੱਥੇ ਪਪੀਤਾ ਪਪੀਤਾ ਜਿਵੇਂ ਕਿ ਹੋ ਗਿਆ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਵੇਖੋਗੇ ਅਮਰੂਦ, ਆਪਣੇ ਇੱਧਰ ਦਾ ਇਲਾਹਾਬਾਦ ਦਾ ਇੰਪੋਰਟਡ ਗਾਵਾ, ਠੀਕ ਹੈ। ਇਹ ਪਿੰਕ ਗਾਵਾ ਇਹਨੂੰ ਕਹਿੰਦੇ ਆ। ਕੇਲੇ ਤੇ ਆਮ ਦੇਖੋ, ਬੰਗਲੌਰ ਕੇਲਾ ਵਧੀਆ ਵੱਡਾ ਸਾਫ਼ ਬਿਲਕੁਲ ਜਿਹੜਾ ਹੁੰਦਾ ਉਹ ਮਿਲੇਗਾ ਤੁਹਾਨੂੰ। ਫਿਰ ਉਸ ਤੋਂ ਬਾਅਦ ਤੁਸੀਂ ਫਰੂਟ ਦੇਖੋਗੇ, ਫਰੂਟ ਤੁਹਾਨੂੰ ਤਰਬੂਜ ਮਿਲੇਗਾ, ਠੀਕ ਹੈ ਜੀ। ਖਰਬੂਜਾ ਬਾਰਾਂ ਮਹੀਨੇ ਬੋਬੀ ਖਰਬੂਜਾ ਹੁੰਦਾ ਹੈ, ਬਹੁਤ ਵਧੀਆ ਹੁੰਦਾ ਹੈ, ਖਾਣ 'ਚ ਵੀ ਬਹੁਤ ਮਿੱਠਾ ਹੁੰਦਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਖਜੂਰ ਤੁਹਾਨੂੰ ਬਹੁਤ ਤਰ੍ਹਾਂ ਦੀ ਮਿਲੇਗੀ, ਦੋ ਤਿੰਨ ਤਰ੍ਹਾਂ ਦੀ ਖਜੂਰ ਜਿਹੜੀ ਬਾਰਾਂ ਮਹੀਨੇ ਤੁਹਾਨੂੰ ਮਿਲੇਗੀ ਸਾਡੇ ਕੋਲ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਅੰਦਰ ਬਹਿਣ ਲਈ, ਬਹਿ ਕੇ ਜੂਸ ਪੀਓ, ਫਰੈਸ਼ ਜੂਸ ਬਿਲਕੁਲ ਮਿਲੇਗਾ, ਸਮੂਥੀ ਮਿਲੇਗੀ, ਸ਼ੇਕ ਮਿਲੇਗਾ, ਸ਼ੇਕ ਹਰ ਤਰ੍ਹਾਂ ਦਾ ਮਿਲੇਗਾ, ਜਿੱਦਾਂ ਦਾ ਵੀ ਤੁਸੀਂ ਪੀਣਾ ਵਾ, ਠੀਕ ਹੈ। ਅੰਦਰ ਆਓ, ਦੇਖੋ ਹਰ ਤਰ੍ਹਾਂ ਦਾ ਤੁਹਾਨੂੰ ਕੋਲਡ ਡਰਿੰਕ, ਜੂਸ, ਫਰੂਟ। ਇੱਧਰ ਵੇਖੋ, ਇੱਧਰ ਆਓ।
ਬਹਿਣ ਦਾ
ਬੈਠਣ ਦਾ ਬਹੁਤ ਵਧੀਆ ਅਰੇਂਜਮੈਂਟ ਕੀਤਾ ਦਾ ਆਪਾਂ, ਹਰ ਤਰ੍ਹਾਂ ਦੇ ਫੈਮਿਲੀ ਵੀ, ਪਰਿਵਾਰ ਲਈ ਕੋਈ ਚਾਰ ਬੰਦੇ ਇਕੱਠੇ ਵੀ ਆ ਜਾਣ, ਉਹਨਾਂ ਲਈ ਵੀ ਬਹੁਤ ਵਧੀਆ ਪ੍ਰੋਗਰਾਮ ਬਣਾ ਕੇ ਰੱਖਿਆ ਦਾ ਵਾ। ਦੇਖੋ ਤੁਸੀਂ, ਸਾਊਂਡ ਸਿਸਟਮ, ਫਰੂਟ ਚਾਟ ਮਿਲੇਗਾ ਫਰੈਸ਼, ਏਸੀ ਰੂਮ ਹੈ ਸਾਡੇ ਕੋਲ। ਏਸੀ।
ਸਿੱਧੂ ਮੂਸੇਵਾਲੇ ਨੂੰ ਤੁਸੀਂ ਪਿਆਰ ਕਰਦੇ ਹੋ ਜੀ?
ਹਾਂਜੀ, ਉਹਨਾਂ ਨੂੰ ਟ੍ਰਿਬਿਊਟ, ਉਹਨਾਂ ਨੂੰ ਬਹੁਤ ਪਿਆਰ ਕਰੀਦਾ ਜੀ। ਉਹਨਾਂ ਹਾਂਜੀ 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 ਉਹਨਾਂ ਦੀ ਫੋਟੋ ਲਾਈ ਦੀ ਆ।
ਸਪੈਸ਼ਲ ਤੌਰ ਤੇ ਉਹਨਾਂ ਦੀ ਫੋਟੋ।
ਦੇਖੋ, ਬਹੁਤ ਵੱਡੇ ਕਲਾਕਾਰ ਨੇ ਸਾਡੇ ਪੰਜਾਬ ਦੇ।